ਸਾਨੂੰ ਨਹੀਂ ਸੀ ਪਤਾ ਵੀ ਇਹ ਕੀ ਕਰਵਾਉਂਦੇ ਨੇ। ਇਹ ਤੇ ਪੁਲਿਸ ਆਈ, ਸਾਨੂੰ ਪਤਾ ਲੱਗਾ ਵੀ ਇਹ ਇੰਨੇ ਪੈਸੇ ਆ ਲਿਆਂਦਾ ਹੋਈ। ਮੈਨੂੰ ਕੁਛ ਨਹੀਂ ਪਤਾ ਸੀ।
ਉਹਨੂੰ ਸਾਰੀ ਗੱਲ ਦਾ ਪਤਾ, ਡਿਟੇਲ ਇਹਨੇ ਸਾਰੀ ਦੁਕਾਨ ਦਾ ਸਾਰਾ ਇੱਕ ਇੱਕ ਭੇਤ ਪਤਾ ਹੈ ਜੀ। ਉਹ ਪੇਸ਼ ਹੀ ਨਹੀਂ ਹੋ ਰਿਹਾ ਜੀ।
ਮੁੰਡਾ ਮਨਿਆਰੀ ਦਾ ਹੀ ਕੰਮ ਕਰਦਾ ਸੀ। ਇਹਨਾਂ ਨੇ ਮੰਨਿਆ ਕਿ ਅਸੀਂ ਪੇਮੈਂਟ ਲੈਣ ਭੇਜਿਆ ਉਹਨੂੰ, ਪੇਮੈਂਟ ਅੱਗਿਓਂ ਗਲਤ ਆ ਗਈ, ਸਾਨੂੰ ਨਹੀਂ ਪਤਾ ਗਲਤ ਕਿੱਦਾਂ ਆ ਗਈ ਪੇਮੈਂਟ। ਕਹਿੰਦਾ ਅਸੀਂ ਉਹ ਚੀਜ਼ 'ਚ ਲੱਗੇ ਪਏ ਆ, ਪੇਮੈਂਟ ਦਾ ਪਤਾ ਲੱਗ ਜੇ, ਕਹਿੰਦਾ ਅਸੀਂ ਛਡਵਾ ਦਾਂਗੇ।
ਸਰ, ਜੇ ਸਾਡੀ ਸੁਣਵਾਈ ਨਹੀਂ ਹੋਈ, ਆਪਾਂ ਨਕੋਦਰ ਚੌਕ ਜਾਮ ਕਰਾਂਗੇ, ਇਹਨਾਂ ਦੀ ਕੋਠੀ ਦੇ ਘਰ ਦੇ ਵਿੱਚ ਜਾਮ ਕਰਾਂਗੇ। ਸਾਡੀ ਪੁਲਿਸ ਨੇ, ਪ੍ਰਸ਼ਾਸਨ ਨੇ ਨਾ ਸੁਣੀ ਤੇ ਅਸੀਂ ਪੂਰਾ ਸ਼ਹਿਰ ਬੰਦ ਕਰਾਂਗੇ। ਅਸੀਂ ਸਾਡਾ ਮੁੰਡਾ ਪੈਸੇ ਲੈਣ ਗਿਆ ਸੀ, ਲਵਕੁਸ਼ ਚੌਂਕ ਦੇ ਕੋਲ ਹੈ ਜੀ।
ਅੱਛਾ ਜੀ।
ਉੱਥੋਂ ਪੇਮੈਂਟ ਇਹਨੇ ਚੱਕੀ ਹੈ ਗੱਡੀ।
ਇੱਥੇ ਹੀ ਲੱਗ ਗਈ?
ਹਾਂਜੀ, ਲਾਗਿਓ ਪੇਮੈਂਟ ਚੱਕੀ ਹੈ ਗੱਡੀ 'ਚ। ਇਹਨਾਂ ਨੇ ਭੇਜਿਆ ਜੀ, ਜਾਂ ਸਾਡੀ ਪੇਮੈਂਟ ਉੱਥੋਂ ਚੱਕ ਲਿਆਓ ਜੀ। ਠੀਕ ਹੈ ਜੀ।
ਆਪਣੀ ਗੱਡੀ ਦਿੱਤੀ ਇਹਨਾਂ ਨੇ।
ਇਹਨਾਂ ਨੇ ਆਪਣੀ ਐਕਟਿਵਾ ਦਿੱਤੀ ਹੈ ਜੀ, ਠੀਕ ਹੈ। ਐਕਟਿਵਾ ਤੇ ਮੁੰਡਾ ਗਿਆ ਜੀ। ਇਹ ਆਪ ਕਿਉਂ ਨਹੀਂ ਪੇਸ਼ ਹੋ ਰਹੇ? ਥਾਣੇ ਪੇਸ਼ ਹੀ ਨਹੀਂ ਹੋ ਰਹੇ। ਕਦੀ ਕਿਸੇ ਨੂੰ ਭੇਜ ਰਹੇ ਆ, ਕਦੀ ਕਿਸੇ ਨੂੰ ਪੈਸੇ ਦੇ ਕੇ ਭੇਜਦੇ, ਕਿਸੇ ਨੂੰ 5 ਲੱਖ 10 ਭੇਜਦੇ ਪਏ, ਕਿਸੇ ਨੂੰ 10 ਲੱਖ ਦੇ ਕੇ ਭੇਜਦੇ ਪਏ ਆ ਕਿ ਉਹਨਾਂ ਫੈਸਲਾ ਕਰਨ। ਸਰ, ਸਾਡੇ ਘਰੋਂ ਪੁਲਿਸ ਲੈ ਕੇ ਗਈ ਜੀ। ਸਵੇਰੇ 4 ਵਜੇ ਪੁਲਿਸ ਆਈ ਹੈ ਸਾਡੇ ਘਰੇ, ਉਹ ਚੱਕ ਕੇ ਲੈ ਗਈ ਹੈ ਜੀ। ਅਸੀਂ ਰਾਹੋਂ ਥਾਣੇ ਗਏ ਆ ਜੀ, ਉੱਥੇ ਸਾਨੂੰ ਪਤਾ ਲੱਗਿਆ ਸਾਡਾ ਮੁੰਡਾ ਚੱਕ ਕੇ ਲੈ ਗਿਆ ਜੀ। ਉਹਨਾਂ ਨੇ ਸਾਨੂੰ ਦੱਸਿਆ ਜੀ, ਤੁਹਾਡੇ ਮੁੰਡਾ, ਸਾਡੇ ਕੋਲ ਵੀਡੀਓ ਹੈਗੀਆਂ ਜੀ।
ਦੋਸਤੋ, ਜਲੰਧਰ ਦੇ ਵਿੱਚ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ ਵਾ, ਇਹਨਾਂ ਦੇ ਬੇਟੇ ਦੇ ਉੱਤੇ ਜਿਹੜਾ ਇੱਕ ਪਰਚਾ ਹੋਇਆ ਵਾ। ਇੱਕ ਪੇਮੈਂਟ ਲੈਣ ਦੇ ਵਾਸਤੇ ਗਿਆ ਸੀਗਾ, ਉਸ ਤੋਂ ਬਾਅਦ ਉਸ ਦੀ ਵੀਡੀਓ ਬਣਦੀ ਆ, ਵੀਡੀਓ ਤੋਂ ਬਾਅਦ ਜਿਹੜਾ ਉਸ ਨੌਜਵਾਨ ਤੇ ਜਿਹੜਾ ਉਹ ਪਰਚਾ ਕੀਤਾ ਜਾਂਦਾ ਵਾ ਦੇ ਬਾਹਰ। ਤੇ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਸ਼ਾਪ ਦੇ ਜਿਹੜੇ ਮਾਲਿਕ ਆ, ਉਹ ਟਰੈਵਲ ਏਜੰਟੀ ਦਾ ਕੰਮ ਕਰ ਰਹੇ ਸੀ। ਤੇ ਹੁਣ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਦੇਰ ਤੋਂ ਜਿਹੜਾ ਬੱਚਾ ਕੰਮ ਕਰ ਰਿਹਾ?
3 ਕੁ ਸਾਲ ਹੋ ਗਏ ਸੀ, 3-4 ਸਾਲ ਉਹ ਕੰਮ ਕਰਦਾ ਸੀ। ਸਾਨੂੰ ਨਹੀਂ ਸੀ ਪਤਾ ਵੀ ਇਹ ਕੀ ਕਰਵਾਉਂਦੇ ਨੇ। ਇਹ ਤੇ ਪੁਲਿਸ ਆਈ, ਸਾਨੂੰ ਪਤਾ ਲੱਗਾ ਵੀ ਇਹ ਇੰਨੇ ਪੈਸੇ ਆ ਲਿਆਂਦਾ ਹੋਈ। ਮੈਨੂੰ ਕੁਛ ਨਹੀਂ ਪਤਾ ਸੀ।
ਤੇ ਤੁਹਾਨੂੰ ਨੌਲੇਜ ਨਹੀਂ ਸੀ ਕਦੀ ਕਿ ਤੁਹਾਡਾ ਬੱਚਾ ਇੰਨੀ ਇੰਨੀ ਪੇਮੈਂਟ ਲੈ ਕੇ ਆਂਦਾ? ਉਹਨੇ ਪੁੱਛਿਆ ਹੀ ਨਹੀਂ ਕਦੀ?
ਕਦੀ ਗੱਲ ਹੀ ਨਹੀਂ ਕੀਤੀ ਘਰ। ਪਤਾ ਨਹੀਂ ਉਹ ਤੇ ਕੀ ਪ੍ਰੈਸ਼ਰ ਪਾਇਆ ਸੀ, ਕੋਈ ਗੱਲ ਨਹੀਂ ਘਰ ਹੋਈ। ਧਮਕਾਇਆ ਕੀ ਉਹਨੂੰ ਪ੍ਰੈਸ਼ਰ ਪਾਇਆ ਹੈ, ਘਰ ਕੁਛ ਨਹੀਂ ਦੱਸਦਾ। ਇਹ ਤਾਂ ਪਰਸੋਂ ਚੁੱਕਿਆ ਗਿਆ ਤਾਂ ਪਤਾ ਲੱਗਾ, ਸਾਨੂੰ ਕੋਈ ਪਤਾ ਨਹੀਂ ਵੀ ਕੀ ਕਰਦਾ ਸੀ ਕੀ ਨਹੀਂ।
ਸਰ, ਮੇਨ ਜਿਹੜੇ ਹੈਗੇ ਆ ਸੀਰਤ ਤੇ ਕਰਨ ਫੜਨ ਮੇਨ ਉਹਨਾਂ ਦੀ ਉਹੀ ਸ਼ਾਪ ਨੇ, ਉਹਨਾਂ ਕੋਈ ਕੰਮ ਕਰਦਾ ਸੀ, ਉਹਨਾਂ ਦੀ ਪੇਮੈਂਟਾਂ ਦੇ, ਉਹਨਾਂ ਦੇ ਕਹਿਣ ਤੇ ਪੇਮੈਂਟ ਲੈਣ ਜਾਂਦਾ ਸੀ ਸਾਡਾ ਬੱਚਾ, ਠੀਕ ਹੈ।
ਉਹਨਾਂ ਕੋਲ ਕੰਮ ਕਰਦਾ ਸੀ ਨਾ। ਉਹਨਾਂ ਕੋਲ।
ਇੱਕ ਸ਼ੁਭਮ ਮੁੰਡਾ ਵੀ ਹੈਗਾ, ਇਹਨਾਂ ਨੇ ਉਹ ਭਜਾ ਦਿੱਤਾ ਹੋਇਆ ਵਾ। ਉਹ ਕਾਫੀ ਦੇਰ ਦਾ ਉਹਨੂੰ ਸਾਰੀ ਗੱਲ ਦਾ ਪਤਾ, ਡਿਟੇਲ ਇਹਨਾਂ ਦੀ ਸਾਰੀ ਦੁਕਾਨ ਦਾ ਸਾਰਾ ਇੱਕ ਇੱਕ ਭੇਤ ਪਤਾ ਹੈ ਜੀ। ਉਹ ਪੇਸ਼ ਹੀ ਨਹੀਂ ਹੋ ਰਿਹਾ ਜੀ, ਠੀਕ ਹੈ। ਮੇਨ ਹੈ ਜੀ, ਸਾਡੀ ਮੰਗ ਇਹੀ ਹੈ, ਜਸ ਸੀਰਤ ਤੇ ਕਰਨ ਪੇਸ਼ ਹੋਣੇ ਚਾਹੀਦੇ, ਉਹ ਥਾਣੇ ਪੇਸ਼ ਹੀ ਨਹੀਂ ਹੋ ਰਹੇ ਆ ਜੀ।
ਉਹਨੂੰ ਭਜਾ ਦਿੱਤਾ।
ਪਤਾ ਨਹੀਂ ਕੀ ਉਹਨਾਂ ਨੇ
ਮੁੰਡਾ ਮਨਿਆਰੀ ਦਾ ਹੀ ਕੰਮ ਕਰਦਾ ਸੀ। ਇਹਨਾਂ ਨੇ ਮੰਨਿਆ ਕਿ ਅਸੀਂ ਪੇਮੈਂਟ ਲੈਣ ਭੇਜਿਆ ਉਹਨੂੰ, ਪੇਮੈਂਟ ਅੱਗਿਓਂ ਗਲਤ ਆ ਗਈ, ਸਾਨੂੰ ਨਹੀਂ ਪਤਾ ਗਲਤ ਕਿੱਦਾਂ ਆ ਗਈ ਪੇਮੈਂਟ। ਕਹਿੰਦਾ ਅਸੀਂ ਉਹ ਚੀਜ਼ 'ਚ ਲੱਗੇ ਪਏ ਆ, ਪੇਮੈਂਟ ਦਾ ਪਤਾ ਲੱਗ ਜੇ, ਕਹਿੰਦਾ ਅਸੀਂ ਛਡਵਾ ਦਾਂਗੇ।
ਇਹ ਏਜੰਟੀ ਦਾ ਕੰਮ ਕਰਦੇ ਸੀ ਇਹ?
ਇਹ ਸਾਨੂੰ ਨਹੀਂ ਪਤਾ, ਇਹਨਾਂ ਨੂੰ ਪੇਮੈਂਟ ਲੈਣ ਲਈ ਭੇਜਿਆ ਕਿ ਮਤਲਬ ਮਨਿਆਰੀ ਦੀ ਪੇਮੈਂਟ ਆ ਜਾਂ ਸਾਡੇ ਪੈਸੇ ਆ, ਉੱਥੇ ਫੜ ਲਿਆ। ਹੁਣ ਦੇਖੋ ਭਾਜੀ, ਮੁੰਡਾ ਕੰਮ ਕਰਦਾ, ਉਹਨੇ ਤਾਂ ਗੱਲ ਮੰਨਣੀ ਆ ਬਾਊ ਦੀ ਕਿ ਉੱਥੇ ਪੈਸੇ ਆ ਸਾਡੇ ਕੋਈ, ਉੱਥੇ ਸਮਾਨ, ਉਹਨੇ ਤਾਂ ਲੈਣ ਜਾਣਾ ਹੀ ਆ। ਪਰ ਆਪਾਂ ਚਾਹੁੰਦੇ ਆ ਕਿ ਬੇਕਸੂਰ ਬੰਦੇ ਨੂੰ ਕਦੀ ਉਹਦੇ ਨਾ ਸਜ਼ਾ ਦਿੱਤੀ ਜਾਵੇ, ਜਿਹੜਾ ਬੰਦਾ ਮੇਨ ਹੈਗਾ ਉਹ ਸਾਹਮਣੇ ਆਵੇ।
ਉਹ ਤੇ ਨੌਕਰ ਸੀ, ਉਹਨੇ ਤਾਂ ਜਾਣਾ ਹੀ ਸੀ।
ਸਾਡੀ ਸੁਣਵਾਈ ਸਰ, ਜੇ ਸਾਡੀ ਸੁਣਵਾਈ ਨਹੀਂ ਹੋਈ, ਆਪਾਂ ਨਕੋਦਰ ਚੌਕ ਜਾਮ ਕਰਾਂਗੇ, ਇਹਨਾਂ ਦੀ ਕੋਠੀ ਦੇ ਘਰ ਦੇ ਵਿੱਚ ਜਾਮ ਕਰਾਂਗੇ।
ਉਹ ਆ ਹੀ ਨਹੀਂ ਰਿਹਾ।
ਸਾਡੀ ਪੁਲਿਸ ਨੇ, ਪ੍ਰਸ਼ਾਸਨ ਨੇ ਨਾ ਸੁਣੀ ਤੇ ਅਸੀਂ ਪੂਰਾ ਸ਼ਹਿਰ ਬੰਦ ਕਰਾਂਗੇ। ਅਸੀਂ ਨਵਾਂ ਸ਼ਹਿਰ ਤੋਂ ਪੁਲਿਸ ਆਈ ਸੀ, ਉਹਨਾਂ ਨੇ ਚੱਕਿਆ ਜੀ।
ਅੱਛਾ ਜੀ। ਤੇ ਮੁੰਡਾ ਤੁਹਾਡਾ ਪੈਸੇ ਲੈਣ ਕਿੱਥੇ ਗਿਆ ਸੀ?
ਸਾਡਾ ਮੁੰਡਾ ਪੈਸੇ ਲੈਣ ਗਿਆ ਸੀ, ਲਵਕੁਸ਼ ਚੌਂਕ ਦੇ ਕੋਲ ਆ ਜੀ।
ਅੱਛਾ ਜੀ।
ਉੱਥੋਂ ਪੇਮੈਂਟ ਇਹਨੇ ਚੱਕੀ ਹੈ ਗੱਡੀ।
ਇੱਥੇ ਹੀ ਲੱਗ ਗਏ?
ਹਾਂਜੀ, ਲਾਗਿਓ ਪੇਮੈਂਟ ਚੱਕੀ ਹੈ ਗੱਡੀ 'ਚ।
ਅੱਛਾ ਜੀ।
ਇਹਨਾਂ ਨੇ ਭੇਜਿਆ ਜੀ, ਜਾਂ ਸਾਡੀ ਪੇਮੈਂਟ ਉੱਥੋਂ ਚੱਕ ਲਿਆਓ ਜੀ।
ਜੀ।
ਠੀਕ ਹੈ ਜੀ।
ਆਪਣੀ ਗੱਡੀ ਦਿੱਤੀ ਇਹਨਾਂ ਨੇ।
ਇਹਨਾਂ ਨੇ ਆਪਣੀ ਐਕਟਿਵਾ ਦਿੱਤੀ ਹੈ ਜੀ, ਠੀਕ ਹੈ, ਐਕਟਿਵਾ ਤੇ ਮੁੰਡਾ ਗਿਆ ਜੀ।
ਤੇ ਜਿਹੜਾ ਹੁਣ ਓਨਰ ਆ, ਉਹ ਕਿੱਥੇ ਹੈ?
ਓਨਰ ਜੀ ਹੈ ਹੀ ਨਹੀਂ ਜੀ, ਉਹ ਸ਼ੋਪ ਛੱਡ ਕੇ ਭੱਜਿਆ ਹੋਇਆ, 4 ਦਿਨ ਹੋ ਗਿਆ, ਆਪ ਆ ਹੀ ਨਹੀਂ ਰਿਹਾ। ਸਾਨੂੰ ਇਹੀ ਕਹਿ ਰਹੇ ਜੀ, ਤੁਹਾਡਾ ਮੁੰਡਾ 2 ਘੰਟੇ 'ਚ ਬਾਹਰ ਆ ਜਾਊਗਾ, 3 ਘੰਟੇ। ਸਾਡੇ ਕੋਲ ਰਿਕਾਰਡਿੰਗ ਪਈ ਹੈ ਜੀ, ਸਾਡੀ SHO ਨਾਲ ਗੱਲ ਹੋ ਗਈ ਹੈ ਜੀ, ਕਹਿੰਦੇ ਇਹ 'ਤੇ ਕਾਰਵਾਈ ਨਹੀਂ ਹੋ ਰਹੀ ਹੈ ਜੀ।
ਲਿਆ ਰਿਕਾਰਡਿੰਗ
ਇੱਕ ਹਾਂਜੀ ਸਰ, ਆਪਾਂ ਰਿਕਾਰਡਿੰਗ ਪ੍ਰੋਪਰ ਸੁਣਾਵਾਂਗੇ ਤੁਹਾਨੂੰ, ਸਾਡੇ ਕੋਲ ਪ੍ਰੋਪਰ ਰਿਕਾਰਡਿੰਗ ਹੈ।
ਤੇ ਰਿਕਾਰਡਿੰਗ ਸੁਣਾ ਸਕਦੇ ਤੁਸੀਂ ਸਾਨੂੰ?
ਉੱਥੇ ਨਿਤਿਨ ਦੇ ਮਾਮਾ ਹੀ ਆਏ ਸੀਗੇ
ਹਾਂਜੀ।
ਤੇ ਮੈਂ ਉਹਨਾਂ ਨੂੰ ਨਿਤਿਨ ਨਾਲ ਮਿਲਾਇਆ।
ਅੱਛਾ ਜੀ।
ਹਾਂਜੀ, ਤੇ ਉੱਥੇ ਆਪਾਂ ਸਾਰੀ ਗੱਲਬਾਤ ਕੀਤੀ ਉਹਨਾਂ ਨਾਲ, SHO ਸਾਹਿਬ ਨਾਲ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਜਿਹੜਾ ਮੇਨ ਬੰਦਾ ਸੀ ਨਾ,
ਹਾਂਜੀ।
ਉਹਨੇ ਮਤਲਬ ਕੋਈ ਨਜਾਇਜ਼ ਨਾਲ ਪਰਚੇ ਪਵਾਤੇ ਆਪਣੇ ਤੇ।
ਅੱਛਾ ਜੀ। ਮਤਲਬ ਕਿ ਨਿਤਿਨ ਤੇ ਪਰਚਾ ਹੋਇਆ ਪਿਆ ਜੀ?
ਤੇ ਜਿਹਦੇ ਵਿੱਚ ਮੈਂ, ਹਾਂਜੀ, ਜਿਹਦੇ ਤੇ ਮਤਲਬ ਜਦੋਂ ਨਿਤਿਨ ਪੈਸੇ ਚੱਕ ਕੇ ਲਿਆਇਆ ਨਾ, ਉਹ ਉਹਨਾਂ ਕੋਲ ਵੀਡੀਓ ਹੈਗੀ ਆ।
ਅੱਛਾ ਜੀ। ਅੱਛਾ ਜੀ।
ਉਸ ਕਰਕੇ ਥੋੜਾ ਜਿਹਾ ਪੰਗਾ ਪੈ ਗਿਆ, ਨਹੀਂ ਤੇ ਹਾਲ ਅੱਜ ਹੋ ਜਾਣਾ ਸੀਗਾ।
ਹਾਂਜੀ।
ਤੇ ਦੋਸਤੋ, ਇਹ ਜਿਹੜੀ ਆਡੀਓ ਇਹਨਾਂ ਵੱਲੋਂ ਸੁਣਾਈ ਜਾ ਰਹੀ ਆ, ਅਸੀਂ ਇਸ ਦੀ ਪੁਸ਼ਟੀ ਜਿਹੜੀ ਨਹੀਂ ਕਰਦੇ। ਇਹਨਾਂ ਵੱਲੋਂ ਜਿਹੜੀ ਰਿਕਾਰਡਿੰਗ ਜਿਹੜੀ ਸੁਣਾਈ ਜਾ ਰਹੀ ਆ। ਭਾਜੀ, ਕੀ ਮਾਮਲਾ ਵਾ ਹੁਣ ਸਾਰਾ? ਕਿੱਦਾਂ ਮੁੰਡਾ ਕਿੰਨੀ ਦੇਰ ਤੋਂ ਜਿਹੜਾ ਇੱਥੇ ਕੰਮ ਕਰ ਰਿਹਾ ਸੀ?
ਸਰ, 3 ਸਾਲ ਤੋਂ ਉੱਥੇ ਕੰਮ ਕਰ ਰਿਹਾ ਸੀ ਇੱਥੇ ਸ਼ਾਪ ਤੇ, ਠੀਕ ਹੈ ਜੀ। ਹਾਂਜੀ, ਸਾਨੂੰ ਇਹੀ ਮੰਗ ਆ, ਸਾਡਾ ਮੁੰਡਾ ਨਿਰਦੋਸ਼ ਆ, ਮੁੰਡਾ ਬਿਲਕੁਲ ਜੈਨੂਅਨ ਮੁੰਡਾ, ਸਾਰਾ ਮਹੱਲਾ ਸਾਡਾ ਗਵਾਹ ਆ ਜੀ, ਮੁੰਡਾ ਬਿਲਕੁਲ ਸ਼ਰੀਫ ਆ। ਇਹ ਆਪ ਪਤਾ ਨਹੀਂ ਕੀ ਕੰਮ ਕਰਦੇ ਨੇ। ਸਾਡਾ ਮੁੰਡਾ ਸਾਡੇ ਘਰ ਆਈ, 5 ਦਿਨ ਹੋ ਗਏ ਮੁੰਡਾ ਸਾਡਾ ਆਇਆ ਨਹੀਂ, ਸਾਡਾ ਮੁੰਡਾ ਘਰ ਆਉਣਾ ਚਾਹੀਦਾ।
5 ਦਿਨ ਹੋ ਗਏ ਜੀ ਮੁੰਡਾ।
ਇਹ ਆਪ ਕਿਉਂ ਨਹੀਂ ਪੇਸ਼ ਹੋ ਰਹੇ? ਥਾਣੇ ਪੇਸ਼ ਹੀ ਨਹੀਂ ਹੋ ਰਹੇ। ਕਦੀ ਕਿਸੇ ਨੂੰ ਭੇਜ ਰਹੇ ਆ, ਕਦੀ ਕਿਸੇ ਨੂੰ ਪੈਸੇ ਦੇ ਕੇ ਭੇਜਦੇ, ਕਿਸੇ ਨੂੰ 5 ਲੱਖ 10 ਭੇਜਦੇ ਪਏ, ਕਿਸੇ ਨੂੰ 10 ਲੱਖ ਦੇ ਕੇ ਭੇਜਦੇ ਪਏ ਆ ਕਿ ਉਹਨਾਂ ਫੈਸਲਾ ਕਰਨ। ਉਹ ਫੈਸਲਾ ਕਰਦੇ ਵੀ ਇਹਨਾਂ ਨੇ ਜੋ ਕਿ 30 ਲੱਖ ਰੁਪਇਆ ਦੇਣਾ ਉਹਨਾਂ ਦਾ, 30 ਲੱਖ ਰੁਪਇਆ ਉਹਨਾਂ ਨੂੰ ਦਿੰਦੇ ਨਹੀਂ ਪਏ, ਆਪ ਭੱਜ ਗਏ ਨੇ ਤੇ ਆਪਣਾ ਨਾਂ ਕਢਾਉਣ ਦੀ ਕੋਸ਼ਿਸ਼, ਕਦੀ ਵਿਜੀਲੈਂਸ ਨੂੰ ਫੋਨ ਕਰਦੇ ਆ, ਕਦੀ ਕਿਸੇ ਨੂੰ ਫੋਨ ਕਰਾਉਂਦੇ ਆ, ਕਦੀ ਕਿਸੇ ਦਾ ਫੋਨ ਕਰਾਉਂਦੇ, ਕਿ ਇਹਦੇ ਤੇ ਕਾਰਵਾਈ ਨਹੀਂ ਹੋ ਰਹੀ ਹੈ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਤੁਹਾਡੇ ਮੁੰਡੇ ਨੂੰ ਚੱਕ ਲਿਆ ਵਾ?
ਸਰ, ਸਾਡੇ ਘਰੋਂ ਪੁਲਿਸ ਲੈ ਕੇ ਗਈ ਜੀ, ਸਵੇਰੇ 4 ਵਜੇ ਪੁਲਿਸ ਆਈ ਹੈ ਸਾਡੇ ਘਰੇ, ਉਹ ਚੱਕ ਕੇ ਲੈ ਗਈ ਹੈ ਜੀ। ਅਸੀਂ ਰਾਹੋਂ ਥਾਣੇ ਗਏ ਆ ਜੀ, ਉੱਥੇ ਸਾਨੂੰ ਪਤਾ ਲੱਗਿਆ ਸਾਡਾ ਮੁੰਡਾ ਚੱਕ ਕੇ ਲੈ ਗਿਆ ਜੀ। ਉਹਨਾਂ ਨੇ ਸਾਨੂੰ ਦੱਸਿਆ ਜੀ, ਤੁਹਾਡੇ ਮੁੰਡਾ, ਸਾਡੇ ਕੋਲ ਵੀਡੀਓ ਹੈਗੀਆਂ ਜੀ, SHO ਸਾਹਿਬ ਜਿਹੜੇ ਉੱਥੇ ਦੇ ਹੈਗੇ ਆ ਰਾਹੋਂ ਥਾਣੇ ਦੇ, ਉਹਨਾਂ ਨੇ ਵੀਡੀਓ ਦਿਖਾਈਆਂ ਸਾਨੂੰ, ਕਹਿੰਦੇ ਆ ਦੇਖੋ ਤੁਹਾਡੇ ਮੁੰਡੇ ਦੇ ਪੇਮੈਂਟ ਤੇ ਬੰਦਾ ਤੁਹਾਡਾ ਉੱਥੇ ਕੰਮ ਕਰਦਾ ਜੀ, ਜਦੋਂ ਜਿੰਨੇ ਤੱਕ ਸੀਰਤ ਕਰਨ ਨਹੀਂ ਫੜੇ ਜਾਣਗੇ, ਅਸੀਂ ਉਹਨੇ ਤੱਕ ਮੁੰਡਾ ਛੱਡਣਾ ਨਹੀਂ ਹੈ। ਹਾਂਜੀ, ਉਹ ਪੇਸ਼ ਨਹੀਂ ਹੋਏ।
ਤੇ ਹੁਣ ਤੁਹਾਡੀ ਇਹਨਾਂ ਦੇ ਨਾਲ ਗੱਲ ਹੋਈ, ਮਾਲਕਾਂ ਦੇ ਨਾਲ ਕੋਈ?
ਮਾਲਕ ਨਾਲ ਗੱਲ ਹੋਈ ਜੀ, ਕਹਿੰਦੇ ਜੀ ਸ਼ੋਪ ਤੇ ਹੀ ਹੈ ਨਹੀਂ ਹੈ ਜੀ ਉਹ ਤੁਹਾਡੀ ਬੰਦੇ।
ਉਧਰ ਗਏ ਪਏ ਆ।
ਉਹ ਕਹਿੰਦੇ ਜੀ ਬੱਚੇ ਨੂੰ ਛਡਾਉਂਦੇ ਪਏ ਆ, ਹੁਣ ਦੁਕਾਨ ਛੱਡ ਕੇ ਭੱਜ ਗਏ ਨੇ। ਉਹਨਾਂ ਦੇ ਮਾਤਾ ਜੀ ਬੈਠੇ ਸੀ, ਉਹ ਦੁਕਾਨ ਛੱਡ ਕੇ ਭੱਜ ਗਏ ਨੇ।
ਆਪਾਂ ਕਿਹੜੀ ਜਗ੍ਹਾ ਤੋਂ ਜਲੰਧਰ?
ਅਸੀਂ ਨਿਊ ਮਾਡਲ ਹਾਊਸ ਤੋਂ ਹੈ ਜੀ।
ਤੇ ਕਿੰਨੀ ਦੇਰ ਦਾ ਇੱਥੇ ਬੱਚਾ ਤੁਹਾਡਾ ਕੰਮ ਕਰ ਰਿਹਾ?
ਬੱਚਾ 3 ਸਾਲ ਤੋਂ ਕੰਮ ਕਰ ਰਿਹਾ ਜੀ ਇੱਥੇ ਸਾਡਾ।
ਤੇ ਦੋਸਤੋ, ਦੇਖ ਸਕਦੇ ਹੋ ਕਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜੇ ਠੱਗੀਆਂ ਦੇ ਮਾਮਲੇ ਜਿਹੜੇ ਆ ਰਹੇ ਆ। ਇਹਨਾਂ ਦੇ ਬੇਟੇ ਨੂੰ ਜਿਹੜਾ ਉਹ ਪੁਲਿਸ ਚੱਕ ਕੇ ਲੈ ਗਈ, ਉਹਨਾਂ ਦੇ ਉੱਤੇ ਪਰਚਾ ਵੀ ਜਿਹੜਾ ਹੋਇਆ ਵਾ। ਕਿਸ ਤਰ੍ਹਾਂ ਉਹਨਾਂ ਦੀ ਵੀਡੀਓ ਬਣਾਈ ਗਈ ਆ, ਪੈਸੇ ਲੈਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ। ਹੁਣ ਇਹਨਾਂ ਵੱਲੋਂ ਹੀ ਸਾਰੀਆਂ ਚੀਜ਼ਾਂ ਜਿਹੜੀਆਂ ਦੱਸੀਆਂ ਜਾ ਰਹੀਆਂ। ਅਸੀਂ ਇਸ ਜੋ ਵੀ ਕਹਿ ਰਹੇ ਸੀ ਪੁਸ਼ਟੀ ਨਹੀਂ ਕਰਦੇ ਆ, ਦੂਸਰਾ ਪੱਖ ਵੀ ਆ ਕੇ ਸਾਡੇ ਕੋਲ ਜਿਹੜਾ ਆਪਣਾ ਉਹ ਰੱਖ ਸਕਦਾ ਵਾ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਅਸੀਂ ਕਾਦੇਸ਼ਾ ਜਿਹੜਾ ਚੌਂਕ ਆ ਅਟਾਰੀ ਬਾਜ਼ਾਰ, ਉਹਦੇ ਵਿੱਚ ਖੜੇ ਆ। ਪੂਰਾ ਮਾਹੌਲ ਜਿਹੜਾ ਇਸ ਟਾਈਮ ਪੂਰਾ ਗਰਮ ਹੋਇਆ ਪਿਆ ਵਾ। ਕਿਸ ਤਰ੍ਹਾਂ ਇਹਨਾਂ ਦੇ ਬੱਚੇ ਨੂੰ ਜਿਹੜਾ ਪੁਲਿਸ ਵੱਲੋਂ ਚੱਕਿਆ ਗਿਆ ਸੀ, ਉਸ ਦੇ ਉੱਤੇ ਪਰਚਾ ਹੋਇਆ, ਉਸ ਤੋਂ ਬਾਅਦ ਜਿਹੜਾ ਮਾਹੌਲ ਜਿਹੜਾ ਬਹੁਤ ਜ਼ਿਆਦਾ ਗਰਮ ਹੋ ਗਿਆ ਤੇ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਉਸ ਨੂੰ ਪੇਮੈਂਟ ਲੈਣ ਜਿਹੜਾ ਭੇਜਿਆ ਸੀਗਾ, ਉਸ ਤੋਂ ਬਾਅਦ ਜਿਹੜਾ ਪੁਲਿਸ ਨੇ ਉਸ ਨੂੰ ਚੱਕ ਲਿਆ। ਵੀਡੀਓ ਬਣੀ ਉਹਦੀ, ਉੱਥੇ 5 ਜਾਂ 10 ਲੱਖ ਦੀ ਪੇਮੈਂਟ ਜਿਹੜਾ ਲੈਣ ਗਿਆ ਸੀਗਾ ਉਹ, ਉਸ ਤੋਂ ਬਾਅਦ ਵੀਡੀਓ ਦੇ ਆਧਾਰ ਤੇ ਉਸ ਦੇ ਉੱਤੇ ਜਿਹੜਾ ਨੌਜਵਾਨ ਦੇ ਉੱਤੇ ਪਰਚਾ ਹੋਇਆ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਪੇਰੈਂਟਸ ਵੱਲੋਂ ਜਿਹੜਾ ਇੱਥੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਵਾ ਤੇ ਹੁਣ ਅਸੀਂ ਅਪੀਲ ਕਰਦੇ ਹਾਂ ਕਿ ਦੂਸਰੇ ਪੱਖ ਨੂੰ ਵੀ ਉਹ ਵੀ ਆਪਣਾ ਆ ਕੇ ਜਿਹੜਾ ਉਹ ਪੱਖ ਰੱਖ ਸਕਦਾ ਵਾ। ਤੇ ਕੈਮਰਾਮੈਨ ਮਿੰਕੋਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।
ਜੋ ਕਿ ਸਾਡੇ ਕੋਲ।